ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਰਮ ਭੂਮੀ ਸੁਲਤਾਨਪੁਰ ਲੋਧੀ ਦੇ ਇਸ ਸਥਾਨ ਦੇ ਉੱਤੇ ਅਮਰ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦਾ ਚੌਂਕ ਔਰ ਉਹਨਾਂ ਦਾ ਬਹੁਤ ਹੀ ਆਦਰਨੀਯ ਬੁੱਤ ਜਿਹੜਾ ਹੈਗਾ ਉਹ ਵਿਰਾਜਮਾਨ ਹੈ। ਅੱਜ ਇਲਾਕੇ ਦੀ ਸੰਗਤ ਸਾਰੀ ਇਕੱਠੀ ਹੋਈ ਹੈ ਉਹਨਾਂ ਨੂੰ ਸ਼ਹੀਦੀ ਦਿਨ ਦੇ ਉੱਤੇ ਸਲਾਮ ਕਰਨ ਲਈ, ਪ੍ਰਣਾਮ ਕਰਨ ਲਈ। ਉਹਨਾਂ ਦੀ ਲਾਸਾਨੀ ਸ਼ਹਾਦਤ ਹੈ, ਜਿਸ ਕਾਰਨ ਹਿੰਦੁਸਤਾਨ ਦੇ ਵਿੱਚੋਂ ਬਰਤਾਨੀਆ ਰਾਜ ਜਿਹੜਾ ਸੀ ਉਹ ਖਤਮ ਹੋਇਆ ਤੇ ਆਜ਼ਾਦ ਭਾਰਤ ਦੇ ਵਿੱਚ ਅਸੀਂ ਸਾਰੇ ਸੁੱਖ ਦਾ ਸਾਹ ਲੈ ਰਹੇ ਹਾਂ। ਇਹ ਸਾਰਾ ਕੁਝ ਜੋ ਅਸੀਂ ਤਰੱਕੀਆਂ ਦੇਖ ਰਹੇ ਆ, ਜੋ ਅਸੀਂ ਆਲੇ ਦੁਆਲੇ ਚਹਿਲ ਪਹਿਲ ਦੇਖ ਰਹੇ ਆ, ਇਹ ਸਾਰੀ ਉਹਨਾਂ ਸ਼ਹੀਦਾਂ ਦੀ ਸ਼ਹੀਦੀ ਕਾਰਨ ਹੀ ਹੋ ਸਕਿਆ ਹੈ। ਸੋ ਮੈਂ ਆਪਣੇ ਵੱਲੋਂ ਵੀ, ਰਾਜ ਸਭਾ ਸੰਤ ਬਲਬੀਰ ਸਿੰਘ ਜੀ ਮੈਂਬਰ ਪਾਰਲੀਮੈਂਟ ਵੱਲੋਂ ਵੀ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦਾ ਤੇ ਸਭ ਨੂੰ ਬੇਨਤੀ ਕਰਦਾ ਕਿ ਉਹਨਾਂ ਦੀ ਸ਼ਹਾਦਤ ਤੋਂ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ। ਤੇ ਅੱਜ ਇਸ ਸਥਾਨ ਦੇ ਉੱਤੇ, ਇਸ ਚੌਕ ਦੇ ਵਿੱਚ ਸ਼ਹੀਦ ਊਧਮ ਸਿੰਘ ਟਰਸਟ, ਜਿਨ੍ਹਾਂ ਦੇ ਜਿਨ੍ਹਾਂ ਦਾ ਮੁੱਢ ਜਿਹੜਾ ਸੀ ਉਹ ਪ੍ਰੋਫੈਸਰ ਚਰਨ ਸਿੰਘ ਉਹਨਾਂ ਨੇ ਬੰਨਿਆ, ਮੇਰੇ ਨਾਲ ਐਡਵੋਕੇਟ ਸਰਦਾਰ ਕੇਹਰ ਸਿੰਘ ਜੀ ਖੜੇ ਨੇ, ਪਿੱਛੇ ਸਾਰੀ ਸੰਗਤ ਹੈ, ਸਾਰੇ ਅਸੀਂ ਰਲ ਮਿਲ ਕੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਬਹੁਤ ਬਹੁਤ ਪ੍ਰਣਾਮ, ਸਾਰੀ ਖਲਕਤ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਇਤਿਹਾਸ ਦੇ ਵਿੱਚ ਇੱਕ ਮਹਾਨ ਇੱਕ ਕੁਰਬਾਨੀ ਦਾ ਦਿਨ ਹੈ। ਜਦੋਂ ਦੇਸ਼ ਗੁਲਾਮ ਸੀਗਾ, ਉਸ ਟਾਈਮ ਜਿਹੜਾ ਇਹੋ ਜਿਹੇ ਯੋਧਿਆਂ ਨੇ ਸਾਰੀ ਜਿਹੜੀ ਕੌਮ ਹੈ, ਸਾਰਾ ਦੇਸ਼ ਹੈ, ਉਹਨੂੰ ਸਮਝ ਲਓ ਕਿ ਇੱਕ ਇੱਜ਼ਤ ਦਿੱਤੀ, ਇੱਕ ਅਣਖ, ਇੱਕ ਪੱਗ ਜਿਹੜੀ ਹੈ, ਕਿਉਂਕਿ ਉਹਨਾਂ ਨੇ ਜਿਹੜਾ ਬਦਲਾ ਲਿਆ ਤੇ ਇਹਦੇ ਨਾਲ ਇੱਕ ਅੱਗੇ ਤੋਂ ਲੀਹ ਪੈ ਗਈ ਕਿ ਕੋਈ ਧੱਕਾ ਜਿਹੜਾ ਉਹ ਸੋਚ ਸਮਝ ਕੇ ਕਰੂਗਾ, ਔਰ ਉਸ ਤੋਂ ਬਾਅਦ ਵੀ ਹੋਇਆ ਤੇ ਇਹ ਕੋਈ ਸੋਚ ਸਮਝ ਕੇ ਧੱਕਾ ਕਰੂਗਾ ਨਹੀਂ ਤਾਂ ਜਿਹੜੇ ਪੰਜਾਬੀ ਹੈ, ਜਿਹੜੀ ਸਿੱਖ ਕੌਮ ਹੈ, ਇਹ ਬਦਲੇ ਲੈਣੇ ਜਾਣਦੀ ਹੈ। ਸੋ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਸ਼ਹੀਦ ਊਧਮ ਸਿੰਘ ਜੀ ਹੁਣਾਂ ਨੇ, ਤੇ ਅਸੀਂ ਫਖਰ ਕਰਦੇ ਹਾਂ, ਸਾਨੂੰ ਮਾਣ ਹੈ ਤੇ ਅੱਜ ਦੇ ਦਿਨ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜਦ ਤੱਕ ਧਰਤੀ ਰਹੂਗੀ, ਸ਼ਹੀਦ ਊਧਮ ਸਿੰਘ ਜੀ ਅਮਰ ਰਹਿਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਅੱਜ ਸ਼ਹੀਦ ਊਧਮ ਸਿੰਘ ਟਰੱਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੇ ਮਹਾਨ ਯੋਧੇ ਜਰਨੈਲ ਨੂੰ ਸ਼ਰਧਾ ਤੇ ਸਤਿਕਾਰ ਦੇਣ ਵਾਸਤੇ, ਮਹਾਨ ਕੁਰਬਾਨੀ ਕਰਨ ਵਾਲੇ ਯੋਧੇ ਨੂੰ ਅੱਜ ਸ਼ਰਧਾ ਤੇ ਸਤਿਕਾਰ ਲਈ ਇਲਾਕੇ ਭਰ ਦੀਆਂ ਸੰਗਤਾਂ, ਸਾਰੀਆਂ ਹੀ ਜਥੇਬੰਦੀਆਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ। ਮੈਂ ਸਮਝਦਾ ਹਾਂ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਇਤਨੀ ਵੱਡੀ ਕੁਰਬਾਨੀ ਕੋਈ ਦੁਨੀਆ ਤੇ ਮਿਸਾਲ ਨਹੀਂ ਕਿ ਜਿਹਨੇ ਹਿੰਦੁਸਤਾਨ ਦੇ ਅੜ ਕੇ ਹਮਲੇ ਕਰਕੇ ਹਿੰਦੁਸਤਾਨ ਦੇ ਉਹਨਾਂ ਮਹਾਨ ਯੋਧਿਆਂ ਨੂੰ ਕੁਰਬਾਨ ਮਾਰਦੇ ਆਏ ਸੀ, ਉਹਨਾਂ ਕੋਲੋਂ ਬਦਲਾ ਲੈਣ ਵਾਸਤੇ ਜਾ ਕੇ ਵਿਦੇਸ਼ ਦੀ ਧਰਤੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਆਪਣੇ ਹਿੰਦੁਸਤਾਨ ਦਾ ਮਾਣ ਸਨਮਾਨ, ਹਿੰਦੁਸਤਾਨ ਦੀ ਧਰਤੀ ਮਾਂ ਦਾ ਇੱਜ਼ਤ ਮਾਣ ਸਨਮਾਨ, ਹਿੰਦੁਸਤਾਨ ਦੇ ਲੋਕਾਂ ਦਾ ਮਾਣ ਸਨਮਾਨ ਉਹਨਾਂ ਨੇ ਲੰਡਨ ਦੀ ਧਰਤੀ ਤੇ ਜਾ ਕੇ ਬਦਲਾ ਲੈ ਕੇ ਇਹ ਫਰਜ਼ ਅਦਾ ਕੀਤਾ। ਅੱਜ ਦਾ ਦਿਨ ਬਹੁਤ ਹੀ ਲ- ਪ- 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 ਖੁਸ਼ੀਆਂ ਭਰਿਆ ਮੈਂ ਸਮਝਦਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਸਾਰੇ ਦੇਸ਼ ਵਾਸੀ ਉਸ ਮਹਾਨ ਯੋਧੇ ਜਰਨੈਲ ਨੂੰ ਆਪਣੇ ਥਾਂ ਥਾਂ ਤੇ ਫੁੱਲਾਂ ਦੀ ਮਾਲਾ ਪਾ ਕੇ ਔਰ ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੀ ਟੀਮ ਅੱਜ ਅੱਜ ਉਸ ਮਹਾਨ ਯੋਧੇ ਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ, ਫੁੱਲਾਂ ਦੀ ਮਾਲਾ ਪਾਉਣ ਵਾਸਤੇ ਆਏ ਹਾਂ ਅੱਜ। ਤੇ ਮੈਂ ਸਮਝਦਾ ਹਾਂ ਕਿ ਇਹ ਤੋਂ ਵੱਡਾ ਕੋਈ ਹੋਰ ਲਾਸਾਨੀ ਕੁਰਬਾਨੀ ਨਹੀਂ ਕਰ ਸਕਦਾ। ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਕਿ ਦਾਤਾ ਕਿਰਪਾ ਕਰੇ, ਇਹੋ ਜਿਹੇ ਯੋਧੇ ਜਰਨੈਲ ਪੈਦਾ ਹੁੰਦੇ ਰਹਿਣ ਜਿਹੜੇ ਦੇਸ਼ ਤੇ ਕੌਮ ਤੇ ਇਹ ਧਰਤੀ ਮਾਂ ਦੀ ਰਾਖੀ ਕਰਨ ਵਾਸਤੇ ਪ੍ਰਗਟ ਹੁੰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਉਸ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੇ ਛਿਆਸੀਵੇਂ ਸ਼ਹੀਦੀ ਦਿਹਾੜੇ ਤੇ ਇਕੱਤਰਿਤ ਹੋਏ ਆ ਔਰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਸਾਡੀ ਸਾਰੀ ਨਗਰ ਕੌਂਸਲ ਦੀ ਟੀਮ, ਅਸ਼ੋਕ ਮੋਗਲਾ ਜੀ, ਤੇਜਵੰਤ ਸਿੰਘ ਜੀ, ਜੁਗਲ ਕੋਹਲੀ ਜੀ, ਮਰਵਾਹਾ ਸਾਹਿਬ, ਸੰਤਪ੍ਰੀਤ ਜੀ, ਰਜਿੰਦਰ ਜੀ, ਪਵਨ ਕਨੌਜੀਆ ਜੀ ਔਰ ਸਾਰੇ ਹੀ ਕੌਂਸਲਰ ਨਵਨੀਤ ਚੀਮਾ ਜੀ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਆ ਉਹ ਅੱਜ ਇੱਥੇ ਆ ਕੇ ਸ਼ਰਧਾ ਦੇ ਸੁਮਨ ਭੇਟ ਭੇ- ਭੇਂਟ ਕਰਦੇ ਆ। ਔਰ ਅਸੀਂ ਅੱਜ ਇਹੀ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਆਪਾਂ ਉਹਨਾਂ ਦੇ ਸ਼ਹੀਦਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲੀਏ। ਆਪਾਂ ਥੋੜਾ ਬਹੁਤਾ ਜਿਹੜਾ ਆਪਣਾ ਜਿਹੜਾ ਗਿਰਦੀ ਜਿਹੜੀ ਸਮਾਜ ਦੀ ਗਿਰਦੀ ਗਿਰਾਵਟ ਜਿਹੜੀ ਆ ਉਹਨੂੰ ਦੂਰ ਕਰਨ ਵਾਸਤੇ ਆਪਾਂ ਉਹਨਾਂ ਸ਼ਹੀਦਾਂ ਦੇ ਜੋ ਪੂਰਨਿਆਂ ਤੇ ਆਪਾਂ ਪਾ ਕੇ ਇਸ ਕੰਮ ਨੂੰ ਥੋੜਾ ਵਧੀਆ ਤਰੀਕੇ ਨਾਲ ਚਲਾਈਏ। ਔਰ ਸਰਕਾਰਾਂ ਅੱਗੇ ਵੀ ਇਹੀ ਅਪੀਲ ਆ ਵੀ ਉਹਨਾਂ ਸ਼ਹੀਦਾਂ ਦੇ ਜਿਹੜੇ ਇਹ ਦਿਨ ਵਾ ਇਦਾਂ ਹੀ ਮਨਾਉਂਦੇ ਰਹਿਣ। ਅੱਜ ਜੋ ਸਰਕਾਰ ਨੇ ਛੁੱਟੀ ਦਾ ਐਲਾਨ ਕੀਤਾ, ਬਹੁਤ ਵਧੀਆ ਕਦਮ ਆ। ਔਰ ਅਸੀਂ ਇਹ ਸਾਰੇ ਸ਼ਹਿਰ ਵਾਸੀ ਔਰ ਸਾਰੇ ਇਲਾਕਾ ਨਿਵਾਸੀ ਅੱਜ ਉਸ ਮਹਾਨ ਸ਼ਹੀਦ ਦੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜੈ ਹਿੰਦ।
ਰਕੇਸ਼ ਕੁਮਾਰ ਨੀਟੂ, ਹਲਕਾ ਇੰਚਾਰਜ, ਭਾਰਤੀ ਜਨਤਾ ਪਾਰਟੀ, ਸੁਲਤਾਨਪੁਰ ਲੋਧੀ। ਅੱਜ ਅਸੀਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ।
ਔਰ ਸ਼ਹੀਦ ਕਿਸੇ ਇੱਕ ਕੌਮ ਦੇ ਜਾਂ ਧਰਮ ਦੇ ਨਹੀਂ, ਇਹ ਸਾਰਿਆਂ ਦੇ ਸਾਂਝੇ ਹੁੰਦੇ ਆ। शहीदों की चिताओं पर लगेंगे हर बरस मेले, वतन पे मिटने वालों का यही बाकी निशान होगा। ਇਹ ਅੱਜ ਅਸੀਂ ਉਹਨਾਂ ਸ਼ਹੀਦਾਂ ਦੇ, ਮਹਾਨ ਸ਼ਹੀਦਾਂ ਦੇ ਪਾਏ ਹੋਏ ਪੂਰਨਾਂ ਦੇ ਚੱਲਦੇ ਹੋਏ, ਅੱਜ ਉਹਨਾਂ ਦੀ ਸ਼ਹੀਦੀ ਦਿੱਤੀ ਹੋਈ ਅਸੀਂ ਖੁੱਲ੍ਹੀ ਸਾਂਸ ਲੈ ਰਹੇ ਹਾਂ। ਔਰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਇਹ ਸ਼ਹੀਦਾਂ ਦੇ ਚਰਨਾਂ 'ਚ ਨਮਸਕਾਰ ਕਰਦਾ। ਭਾਰਤ ਮਾਤਾ ਕੀ ਜੈ।
ਸ਼ਹੀਦ ਆਜ਼ਮ ਊਧਮ ਸਿੰਘ ਅਮਰ ਰਹੇ। ਸ਼ਹੀਦ ਆਜ਼ਮ ਊਧਮ ਸਿੰਘ ਸ਼ਹੀਦ ਆਜ਼ਮ ਊਧਮ ਸਿੰਘ ਸ਼ਹੀਦ।
ਅਮਰ ਰਹੇ। ਅਮਰ ਰਹੇ।